ਕਿਸਾਨ ਆਗੂਆਂ ਦੇ ਘਰ ਛਾਪੇਮਾਰੀ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਲੋਕ ਏਕਤਾ ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ ਕੀ ਕਰਨਗੇ ਜੇਲ੍ਹਾਂ ਥਾਣੇ?
ਲੋਕਾਂ ਦੇ ਹੱਥ ਵੱਢੇ ਜਾਣੇ।
ਮੰਗ ਮੰਗ ਕੇ ਵੇਖ ਲਿਆ,
ਵੇਖਾਂਗੇ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਡੇਰਾ ਰਾਜ ਪ੍ਰਬੰਧ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ 'ਚ ਦਹਿਸ਼ਤ ਪਾਉਣ ਵਾਲਾ ਪ੍ਰਸ਼ਾਸਨ ਹਾਏ ਹਾਏ। ਠੱਗੀਆਂ ਠੋਰੀਆਂ ਕਰਨ ਵਾਲਿਆਂ ਨੂੰ ਹੱਲਾਸ਼ੇਰੀ ਦੇਣ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮਾਈਨਿੰਗ ਦੇ ਪੈਸੇ ਖਾਣ ਵਾਲੀ ਪੁਲਿਸ ਹਾਏ ਹਾਏ।
ਹਾਏ ਹਾਏ ਹਾਏ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਰਕਾਰਾਂ ਤੋਰਾਂ ਝਾਕ ਕਰੋ,
ਆਪਣੀ ਰਾਖੀ ਆਪ ਕਰੋ।
ਲੋਕਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਆਪਾਂ ਭਰਾਵੋ ਲਾਂਭੇ ਚਾਂਭੇ ਹੋਏ ਘਰਾਂ ਚੋਂ ਵੀ ਚਲੋ ਗੇੜਾ ਗੱਟਾ ਮਾਰਨਾ ਹੁੰਦਾ, ਇਹਨਾਂ ਨੇ ਵੀ ਡਿਊਟੀ ਆਪਦੀ ਕਰਕੇ ਚਲੇ ਜਾਣਗੇ। ਪਰ ਇੱਥੋਂ ਦੇ ਪ੍ਰਬੰਧ ਨੂੰ ਇਹ ਪਤਾ ਨਹੀਂ ਕੀ ਜਾਪਦਾ ਵੀ ਸ਼ਾਇਦ ਇਹਨਾਂ ਨੂੰ ਫੜ ਕੇ ਬੜਾ ਹੀ ਰਣ ਜਿੱਤ ਲੈਣਾ। ਵੀ ਜਿਸ ਤਰ੍ਹਾਂ ਇੱਕ ਪਿੰਡ ਦੇ ਵਿੱਚੋਂ ਤੁਸੀਂ ਜਾਣ ਦਿੰਦੇ ਨੇ, ਉਹ ਪਿੰਡਾਂ 'ਚ ਹੁੰਦੀਆਂ ਨੇ ਪਾਰਟੀਆਂ ਬਾਜ਼ੀਆਂ ਵੀ ਉਂਗਲ ਕਰਕੇ ਉਹਨੂੰ ਫੜਾਤਾ ਵੀ ਇਹਨੂੰ ਲੈ ਜਾਓ। ਸਾਡੀ ਬੇਨਤੀ ਆ ਵੀ ਇੱਥੋਂ 40-40 ਟਿੱਪਰ ਭਰਦੇ ਨੇ, ਥੋਬਿਓਂ ਲੰਘਿਆ ਨਹੀਂ ਜਾਂਦਾ, ਉਹ ਤੁਹਾਡੀ ਦੇਣ ਆ। ਉਹ ਦੀਂਹਦੇ ਨਹੀਂ ਕਿਸੇ ਨੂੰ ਉੱਥੇ। ਆ ਸਾਡੇ ਨਿਆਣੇ ਸਕੂਲਾਂ ਨੂੰ ਜਾਂਦੇ, ਉੱਥੇ ਗੋਡੇ ਗੋਡੇ ਪਾਣੀ।
ਆ ਵੇਖ ਲਓ ਤੁਹਾਡੀ ਪੁਲਿਸ ਕੀ ਕਰਨ ਡਈ। ਆ ਵੇਖ ਲਓ ਤੁਹਾਡੀ ਪੁਲਿਸ ਕੀ ਕਰਨ ਡਈ।
ਤੇ ਫਿਰ ਜੇ ਬੈਠੇ ਵੀ
ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਜਿਹੜੀ ਚੰਡੀਗੜ੍ਹ 'ਚ ਮੀਟਿੰਗ ਹੋਈ ਆ, ਉਹਦਾ ਜਦੋਂ ਸਿੱਟਾ ਨਹੀਂ ਕੋਈ ਨਿਕਲਿਆ ਤੇ ਜਿਹੜਾ ਪ੍ਰਧਾਨ ਆ, ਗੁਰਦੇਵ ਸਿੰਘ ਪ੍ਰਧਾਨ ਆ, ਉਹਦੇ ਤੜਕੇ 3 ਵਜੇ ਘਰ ਪੁਲਿਸ ਆਣ ਕੇ ਤੇ ਰੇਡ ਕੀਤਾ। ਅਸੀਂ ਉਹਦੀ ਸਾਰੇ ਪੁਲਿਸ ਦੀ ਨਿਖੇਧੀ ਕਰਦੇ ਆਂ ਭਈ ਜਿਹੜੀਆਂ ਸਾਡੀਆਂ ਮੰਗਾਂ ਜਿਹੜੀਆਂ ਮੁੱਖ ਮੰਤਰੀ ਨੇ ਨਹੀਂ ਮੰਨੀਆਂ, ਉਹਨੂੰ ਕਿਰਪਾ ਕਰਕੇ ਬੜੀ ਸ਼ਾਂਤੀ ਨਾਲ ਕਿਸਾਨਾਂ ਦੇ ਨਾਲ ਉਹਨਾਂ ਦੇ ਹੱਕ ਦੇ ਜਾਂਦਾ, ਮੈਂ ਆਪਣਾ ਹੱਕ 'ਚ ਕਿਸਾਨਾਂ 'ਚ ਖਲੋਨਾ ਤੇ ਉਹਨਾਂ ਦੇ ਬੜੀ ਹੱਕ 'ਚ ਗੱਲ ਕਰਨੀ ਚਾਹੀਦੀ। ਬੜੇ ਠੰਡੇ ਸੁਭਾਅ ਨਾਲ ਮੀਟਿੰਗਾਂ ਹੁੰਦੀਆਂ। ਅੱਗੇ ਵੀ ਮੁੱਖ ਮੰਤਰੀਆਂ ਦੀਆਂ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਵਾ, ਸਿੱਟਾ ਨਿਕਲੇ ਨਾ ਸਿੱਟਾ ਨਿਕਲੇ ਉਹ ਗੱਲ ਵੱਖਰੀ ਆ, ਪਰ ਮੁੱਖ ਮੰਤਰੀ ਨੂੰ ਬੜੇ ਚੰਗੇ ਸੁਭਾਅ ਨਾਲ ਗੱਲ, ਜਿਸ ਤਰ੍ਹਾਂ ਪਹਿਲੋਂ ਬੈਠਾ ਸੀ ਉਸ ਤਰ੍ਹਾਂ ਚੰਗੇ ਸੁਭਾਅ ਨਾਲ ਗੱਲ ਕਰਨੀ ਚਾਹੀਦੀ। ਤੇ ਪੁਲਿਸ ਦੀ ਅਸੀਂ ਨਿਖੇਧੀ ਕਰਦੇ ਆਂ ਭਈ ਇਸ ਤਰ੍ਹਾਂ ਕਿਸੇ ਨੂੰ ਪਰੇਸ਼ਾਨ ਘਰਾਂ 'ਚ ਨਹੀਂ ਕਰਨਾ ਚਾਹੀਦਾ। ਤੇ ਮੁੱਖ ਮੰਤਰੀ ਨੂੰ ਚਾਹੀਦਾ ਕਿਸਾਨਾਂ ਦਾ ਹਮਦਰਦੀ ਹੋ ਕੇ ਤੇ ਸਾਰੀਆਂ ਮੰਗਾਂ ਜਿਸ ਤਰ੍ਹਾਂ ਅੱਗੇ ਮੰਨ ਕੇ ਤੇ ਉਹਨਾਂ ਦੀਆਂ ਸਿੱਟਾ ਕੋਈ ਨਿਕਲੇ। ਅਸੀਂ ਤੇ ਮੁੱਖ ਮੰਤਰੀ ਨੂੰ ਇਹੋ ਬੇਨਤੀ ਕਰਦੇ ਆਂ ਬਈ ਅੱਗੇ ਵੀ ਮੁੱਖ ਮੰਤਰੀ ਬੇਨਤੀਆਂ ਕਰਦੇ ਰਹਿੰਦੇ ਆ, ਕੋਈ ਮੀਟਿੰਗ ਹੁੰਦੀ ਰਹਿੰਦੀ ਆ, ਕਿਸਾਨਾਂ ਦੀ ਸੁਣਦੇ ਆ। ਇਹਨੂੰ ਵੀ ਚਾਹੀਦਾ ਬਈ ਕਿਸਾਨਾਂ ਦੇ ਹੱਕ ਦੇ ਵਿੱਚ ਨਾਲ ਉਤਰੇ। ਅਸੀਂ ਪੁਲਿਸ ਦੀ ਬਹੁਤ ਜ਼ਿਆਦਾ ਨਿਖੇਧੀ ਕਰਦੇ। ਸਰਦਾਰ ਗੁਰਦੇਵ ਸਿੰਘ ਪ੍ਰਧਾਨ, ਉਹਨਾਂ ਦੇ ਘਰ ਤੇ ਰੇਡ ਜਿਹੜਾ 3 ਵਜੇ ਕੀਤਾ, ਅਸੀਂ ਉਹਦੀ ਨਿਖੇਧੀ ਕਰਦੇ, ਉਹਦੇ ਘਰ ਦੇ ਵਿੱਚ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਸੰਘਰਸ਼ ਕਮੇਟੀ ਜਿੰਦਾਬਾਦ। ਕਿਸਾਨ ਸੰਘਰਸ਼ ਕਮੇਟੀ ਕਿਸਾਨ ਸੰਘਰਸ਼ ਕਮੇਟੀ
ਜਿੰਦਾਬਾਦ। ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਾਧ ਸੰਗਤ ਜੀ, ਅਸੀਂ ਬੇਨਤੀ ਕਰਦੇ ਹਾਂ ਵੀ ਕੱਲ੍ਹ ਮੀਟਿੰਗ ਜਿਹੜੀ ਚੰਡੀਗੜ੍ਹ ਦੇ ਵਿੱਚ ਭਗਵੰਤ ਮਾਨ ਸਾਹਿਬ ਨਾਲ ਹੋ ਰਹੀ ਸੀ, ਉਹ ਬੇਸਿੱਟਾ ਰਹੀ ਕਰਕੇ ਕੁਝ ਮੰਗਾਂ ਮੰਨ ਲਈਆਂ ਤੇ ਕੁਝ ਮੰਗਾਂ ਨਾ ਮੰਨਣ ਕਰਕੇ ਭਗਵੰਤ ਮਾਨ ਸਾਹਿਬ ਗੁੱਸੇ ਦੇ ਵਿੱਚ ਆ ਕੇ ਉੱਥੋਂ ਉੱਠ ਕੇ ਚਲੇ ਗਏ ਆ ਤੇ ਉਹਨਾਂ ਨੇ ਰਾਤ ਹੀ ਆਰਡਰ ਕਰ ਦਿੱਤੇ, ਆਗੂਆਂ ਦੇ ਘਰਾਂ ਦੇ ਉੱਤੇ ਛਾਪਾਮਾਰੀ ਕਰਨੀ ਸ਼ੁਰੂ ਕਰ ਦਿੱਤੀ ਆ। ਸਾਡੇ ਘਰ ਗੁਰਦੇਵ ਸਿੰਘ ਵਰਪਾਲ ਸੂਬਾ ਪ੍ਰਧਾਨ ਦੇ ਘਰ 3 ਵਜੇ ਪੁਲਿਸ ਜਿਹੜੀ ਉਹ ਆਈ ਆ ਤੇ ਉਹਨਾਂ ਨੇ ਆਣ ਕੇ ਸਾਨੂੰ ਜਨਾਨੀਆਂ ਨੂੰ ਵੀ ਤੰਗ ਪਰੇਸ਼ਾਨ ਬੜਾ ਕੀਤਾ, ਵੱਧ ਘੱਟ ਬੋਲੇ ਵੀ, ਬਹੁਤ ਕੁਛ, ਮਤਲਬ ਧੱਕੇਸ਼ਾਹੀ ਹੋਣ ਡਈ ਆ। ਇਹ ਜਿਹੜੀ ਸਰਕਾਰ ਆ, ਇਹਨੂੰ ਬੇਨਤੀ ਆ ਵੀ ਅੱਗੇ ਵੀ ਸਰਕਾਰਾਂ ਰਹੀਆਂ ਵਾ, ਹੁਣ ਵੀ ਇਹ ਸਰਕਾਰ ਜਿਹੜੀ ਆ ਆਪਣੇ ਕਿਸਾਨਾਂ ਦੇ ਮੁੱਦਿਆਂ ਦੇ ਉੱਤੇ ਜਿਹੜੀ ਗੱਲ ਆ ਉਹ ਕਰੇ। ਸਾਨੂੰ ਸਗੋਂ ਜਿਹੜੇ ਮੁਲਾਜ਼ਮ ਸੀ ਉਹ ਇਹ ਕਹੀ ਗਏ ਕਿਸਾਨਾਂ ਦੇ ਕੋਲ ਕੀ ਨੀ ਗਾ, ਮਤਲਬ ਗਲਤ ਮਲਤ ਬੋਲਦੇ ਰਹੇ ਆ। ਇਸ ਕਰਕੇ ਮੇਰੀ ਬੇਨਤੀ ਆ ਵੀ ਇਹ ਕਿਸਾਨ, ਭਗਵੰਤ ਮਾਨ ਜਿਹੜਾ ਵਾ, ਆਪਣੀ ਜਿਹੜੀ ਪੁਲਿਸ ਆ, ਇਹਨਾਂ ਦੀ ਲਗਾਮ ਆਪਣੇ ਹੱਥ ਦੇ ਵਿੱਚ ਲਵੇ ਤੇ ਜਿਹੜੀ ਗੁੰਡਾਗਰਦੀ ਕਿਸਾਨਾਂ ਦੇ ਘਰਾਂ ਤੇ ਹੁੰਦੀ ਆ, ਉਹ ਬਿਲਕੁਲ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।